ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਲਈ ਵੱਡੀ ਰਣਨੀਤੀ ਘੜੀ ਗਈ ਹੈ। ਇਸ ਸੰਬੰਧੀ ਅੰਮ੍ਰਿਤਸਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਜਨਰਲ ਸਕੱਤਰ ਸੇਵਾ ਸਿੰਘ ਸੇਖਵਾਂ ਨੇ ਕਿਹਾ ਕਿ ਮੀਟਿੰਗ 'ਚ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਸੇਵਾ ਸਿੰਘ ਸੇਖਵਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਮਹਾਗਠਬੰਧਨ ਬਣਾਉਣ ਦੇ ਵਿਚਾਰ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਅਗਲੀ ਮੀਟਿੰਗ 'ਚ ਮਹਾਗਠਬੰਧਨ ਸੰਬੰਧੀ ਕਈ ਵੱਡੇ ਫੈਸਲੇ ਲਏ ਜਾਣਗੇ। ਇਸ ਮੌਕੇ ਸੇਵਾ ਸਿੰਘ ਸੇਖਵਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੇਸ਼ ਭਰ ਵਿੱਚ ਕਿਤੇ ਵੀ ਕਾਂਗਰਸ ਨਾਲ ਗੱਠਜੋੜ ਕਰੇਗੀ ਤਾਂ ਪੰਜਾਬ ਦੇ ਇਸ ਮਹਾਗਠਬੰਧਨ ਵਿੱਚ ਆਮ ਆਦਮੀ ਪਾਰਟੀ ਨੂੰ ਸ਼ਾਮਲ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਫਿਲਹਾਲ ਮਹਾਗਠਬੰਧਨ ਲਈ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਹੈ।
ਉਹ ਪੰਜਾਬ ਦੀ ਆਉਣ ਵਾਲੀ ਪਾਰਲੀਮੈਂਟ ਦੀ ਇਲੈਕਸ਼ਨ ਆ, ਉਸ ਸੰਬੰਧ 'ਚ ਅੱਜ ਦੀ ਮੀਟਿੰਗ ਹੋਈ ਆ। ਅੱਜ ਪ੍ਰੀਲਿਮਿਨਰੀ ਆਪਣੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਹੋਈਆਂ ਨੇ ਤੇ ਅਗਲੇ ਹਫਤੇ ਦੇ ਵਿੱਚ ਵਿੱਚ ਅਸੀਂ ਜਿਹੜਾ ਇਹ ਮਹਾ ਗਠਬੰਧਨ ਬਣ ਰਿਹਾ ਆ, ਉਹਦੇ ਸਾਰੇ ਭਾਈਵਾਲਾਂ ਦੀ ਇੱਕ ਮੀਟਿੰਗ ਕਾਲ ਕਰਾਂਗੇ ਤੇ ਉਹਦੇ ਵਿੱਚ ਫੈਸਲਾ ਕਰਾਂਗੇ ਕਿ ਇਹ ਕਿਸ ਨੀਤੀ ਦੇ ਤਹਿਤ ਅਸੀਂ ਇਹ ਇਲੈਕਸ਼ਨ ਲੜਨੀ ਆ, ਕਿੰਨੇ ਕਿੰਨੇ ਕਿੱਥੇ ਕਿੱਥੇ ਲੜਨੀ ਆ। ਸੀਟ ਐਡਜਸਟਮੈਂਟ ਦੀ ਗੱਲ ਵੀ ਉਹਦੇ 'ਚ ਹੋਏਗੀ। ਬਾਕੀ ਇੱਕ ਪਾਲਿਸੀ ਪ੍ਰੋਗਰਾਮ ਜਿਹੜਾ ਸਾਰਿਆਂ ਵੱਲੋਂ ਉਹ ਵੀ ਬਣਾ ਕੇ ਤੈਅ ਕੀਤਾ ਜਾਏਗਾ।
ਸੁਖਮ ਸਾਹਿਬ, ਇਹ ਮੰਨ ਲਿਆ ਜਾਵੇ ਕਿ ਹੁਣ ਸੁਖਪਾਲ ਸਿੰਘ ਖਹਿਰਾ ਨਾਲ ਤੁਹਾਡਾ ਗੱਠਜੋੜ ਹੋਵੇਗਾ, ਆਮ ਆਦਮੀ ਪਾਰਟੀ ਦੇ ਨਾਲ ਤੁਹਾਡਾ ਗੱਠਜੋੜ ਨਹੀਂ ਹੋਏਗਾ, ਕਿ ਉਹ ਆਮ ਆਦਮੀ ਪਾਰਟੀ ਵੀ ਇਸ ਗੱਠਜੋੜ 'ਚ ਸ਼ਾਮਲ ਹੋਏਗੀ?
ਸਾਡੀ ਕੋਸ਼ਿਸ਼ ਹੈ ਕਿ ਆਮ ਆਦਮੀ ਪਾਰਟੀ ਵੀ ਇਸ ਗਠਬੰਧਨ ਵਿੱਚ ਸ਼ਾਮਲ ਹੋਵੇ।
ਤੇ ਫਿਰ ਸੁਖਪਾਲ ਸਿੰਘ ਖਹਿਰਾ ਦੇ ਉਹਨਾਂ ਦੇ ਨਾਲ ਕੁਝ ਡਿਫਰੈਂਸਸ ਨੇ, ਹੁਣੇ ਉਹਨਾਂ ਤੋਂ ਅਲੱਗ ਹੋਏ ਨੇ, ਫਿਰ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਚੱਲੋਗੇ ਤੁਸੀਂ?
ਅਸੀਂ ਉਹਨਾਂ ਨੂੰ ਪੰਜਾਬ ਦਾ ਵਾਸਤਾ ਪਾਇਆ ਦੋਵਾਂ ਨੂੰ ਕਿ ਤੁਹਾਡੇ ਨਿੱਜੀ ਹਿੱਤ ਜਿਹੜੇ ਨੇ ਬਹੁਤ ਛੋਟੇ ਆ, ਪੰਜਾਬ ਦੇ ਹਿੱਤਾਂ ਨੂੰ ਮੱਦੇਨਜ਼ਰ ਰੱਖ ਕੇ ਫੈਸਲੇ ਕਰੋ।
ਹੂੰ ਹੂੰ
ਜੇ ਤੁਸੀਂ ਸਾਰੇ ਚਾਹੁੰਦੇ ਹੋ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ ਆ, ਜੇ ਉਹਨਾਂ ਨੂੰ ਹਰਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ।
sukhbir badal ਲਗਾਤਾਰ ਕਹਿ ਰਹੇ ਨੇ, ਕੱਲ੍ਹ ਹੀ ਉਹਨਾਂ ਦੀ ਸਟੇਟਮੈਂਟ ਆਈ ਹੈ ਕਿ ਜਿਹੜਾ taksali akali dal ਨੇ ਜਾਂ ਹੋਰ ਵੀ ਕੁਝ ਆਗੂ ਨੇ, ਉਹ ਸਿਰਫ ਅਕਾਲੀ ਦਲ ਨੂੰ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਾਂਗਰਸ ਦਾ ਕਿਤੇ ਨਾਮ ਨਹੀਂ ਲੈ ਰਹੇ, ਕਿਉਂਕਿ ਇਹ ਕਿਤੇ ਨਾ ਕਿਤੇ ਕਾਂਗਰਸ ਦੇ ਪਿੱਛੇ ਲੱਗ ਕੇ ਕੰਮ ਕਰ ਰਹੇ ਨੇ।
ਮੈਂ ਪਹਿਲਾਂ ਵੀ ਜਿਹੜੀ ਗੱਲ ਤੁਹਾਡੇ ਨਾਲ ਕੀਤੀ ਆ ਕਿ ਕਾਂਗਰਸ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗਠਬੰਧਨ ਦੇ ਖਿਲਾਫ ਅਸੀਂ ਇਕੱਠੇ ਹੋ ਰਹੇ ਹਾਂ। ਸਾਡਾ ਨੰਬਰ ਵਨ ਜਿਹੜਾ ਦੁਸ਼ਮਣ ਆ ਉਹ ਕਾਂਗਰਸ ਪਾਰਟੀ ਆ, ਕਿਉਂਕਿ ਉਹਨੇ ਆਪਣੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨਾਂ ਨੇ ਦਿੱਲੀ ਦਾ ਕਤਲੇਆਮ ਕਰਵਾਇਆ ਔਰ ਇਸੇ ਤਰ੍ਹਾਂ ਦੇ ਗੁਨਾਹ ਜਿਹੜੇ ਨੇ ਉਹ badal ਪਰਿਵਾਰ ਨੇ ਕੀਤੇ ਨੇ। ਇਸ ਕਰਕੇ ਅਸੀਂ ਇਹਨਾਂ ਦੋਵਾਂ ਦੇ ਖਿਲਾਫ ਜਿਹੜੀ ਆ ਇਲੈਕਸ਼ਨ ਲੜਾਂਗੇ ਤੇ ਇਹਨਾਂ ਦੋਵਾਂ ਪਾਰਟੀਆਂ ਨੂੰ ਪੰਜਾਬ 'ਚ ਹਰਾਵਾਂਗੇ।
ਆਮ ਆਦਮੀ ਪਾਰਟੀ ਜੇ ਪੰਜਾਬ ਤੋਂ ਬਾਹਰ ਕਾਂਗਰਸ ਨਾਲ ਕਿਤੇ ਗਠਬੰਧਨ ਕਰ ਲੈਂਦੀ ਹੈ ਤੇ ਫਿਰ ਪੰਜਾਬ 'ਚ ਤੁਹਾਨੂੰ ਐਕਸੈਪਟ ਹੋਏਗਾ ਗਠਬੰਧਨ ਦੇ ਵਿੱਚ, ਮਹਾਂ ਗੱਠਜੋੜ ਦੇ ਵਿੱਚ ਲਿਆਉਣਾ ਉਹਨਾਂ ਨੂੰ?
ਕਿਸੇ ਕੀਮਤ ਤੇ ਨਹੀਂ। ਜੇ ਉਹ ਕਿਸੇ ਵੀ ਹਿੰਦੁਸਤਾਨ ਦੇ ਹਿੱਸੇ 'ਚ ਕਾਂਗਰਸ ਨਾਲ ਸਮਝੌਤਾ ਕਰਦੇ ਆ ਤੇ ਫਿਰ ਅਸੀਂ ਉਹਨਾਂ ਨਾਲ ਕੋਈ ਗਠਬੰਧਨ ਨਹੀਂ ਕਰਦੇ।
ਸੇਖਵਾਂ ਸਾਹਿਬ, ਕੁਲਬੀਰ ਸਿੰਘ ਜ਼ੀਰਾ ਸਟੇਜ ਤੋਂ ਬੋਲੇ ਕਾਂਗਰਸ ਦੇ ਖਿਲਾਫ, ਪਾਰਟੀ ਨੇ ਅੱਜ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਅਕਾਲੀ ਦਲ ਨੇ ਜ਼ੀਰਾ ਦੇ ਖਿਲਾਫ ਸਟੇਟਮੈਂਟ ਦਿੱਤੀ, ਨਾ ਕਿ ਜੋ ਪੁਲਿਸ ਦੇ ਖਿਲਾਫ ਲਗਾਤਾਰ ਸਟੇਟਮੈਂਟ sukhbir badal ਦੇ ਰਿਹਾ ਸੀ, ਆਈ ਜੀ ਵੀ ਇੰਦਰ ਉਹੀਓ ਸੀਗਾ ਸ਼ੀਨਾ, ਤੇ ਅੱਜ ਉਹਨਾਂ ਨੇ ਜੀਰੇ ਦੇ ਖਿਲਾਫ ਸਟੇਟਮੈਂਟ ਦੇ ਦਿੱਤੀ, ਪੁਲਿਸ ਦੇ ਖਿਲਾਫ sukhbir badal ਹੁਣੀ ਨਹੀਂ ਬੋਲੇ, ਕੀ ਕਹੋਗੇ?
ਇਸ ਕਰਕੇ ਵੀ captain amrinder Singh ਤੇ sukhbir Singh badal ਦੀ ਪੂਰੀ ਇੱਕ ਗੱਲ ਹੈ, ਉਹ ਇਕੱਠੇ ਨੇ ਪੰਜਾਬ ਵਿੱਚ। ਭਾਵੇਂ ਸਰਕਾਰ ਅਕਾਲੀ ਦਲ ਦੀ, ਬੀਜੇਪੀ ਦੀ ਹੋਵੇ ਤੇ ਭਾਵੇਂ ਕਾਂਗਰਸ ਪਾਰਟੀ ਦੀ ਹੋਵੇ, ਇਹ ਦੋਵੇਂ ਪਰਿਵਾਰ ਆਪੋ ਆਪਣੇ ਹਿੱਤਾਂ ਦੀ ਖਾਤਰ ਆਪੋ ਆਪਣੇ ਹਿੱਤਾਂ ਦੀ ਗੱਲ ਕਰਦੇ ਆ। ਇੱਥੇ ਅੱਜ ਕੁਲਬੀਰ ਸਿੰਘ ਜੀਰੇ ਦੀ ਮੁਖਾਲਫਤ ਕਰਨੀ sukhbir Singh badal ਦੀ ਤੇ ਸਰਕਾਰ ਦੀ ਗੱਲ ਕਰਨੀ, ਇਹ ਸਾਬਤ ਕਰਦਾ ਆ ਕਿ ਜਿਹੜਾ ਇਹਨਾਂ ਦਾ ਨੈਕਸਸ ਆ ਉਹ ਜੁੜਿਆ ਹੋਇਆ।
Bureau report, Punjab today.